ਸਾਰੇ ਪੱਟ ਦੇਣੇ ਅੱਜ ਮੈਂ।
ਉਹ ਭਗਤਾ ਕੀ ਕਰਨ ਡਿਆ ਇੱਥੇ?
ਉਹ ਦੇਖੀ ਚਲੋ ਚਲੋ।
ਆਜੋ ਦੇਖੀਏ ਯਾਰ ਕੀ ਕਰਦਾ।
ਭਗਤਿਆ, ਇਹ ਕੀ ਕਰੀ ਜਾਂਦਾ?
ਯਾਰ, ਗੁੱਸਾ ਹੀ ਬੜਾ ਚੜ੍ਹਾਇਆ ਸਰਕਾਰਾਂ ਨੇ। ਡੀਜ਼ਲ ਪੈਟਰੋਲ ਦੀਆਂ ਕੀਮਤਾਂ ਕਿੱਥੇ ਚਲ ਗਈਆਂ? ਕਿੰਨਾ ਮਹਿੰਗਾ ਡੀਜ਼ਲ ਪੈਟਰੋਲ ਹੋ ਗਿਆ ਵਾ। ਮਾੜਾ ਬੰਦਾ ਡੀਜ਼ਲ ਪੈਟਰੋਲ ਪਵਾ ਹੀ ਨਹੀਂ ਸਕਦਾ, ਜਿੰਨੀ ਮਹਿੰਗਾਈ ਕਰਤੀ ਆ।
ਭਗਤਿਆ, ਤੇਰੀ ਗੱਲ ਨਾਲ ਸਹਿਮਤ ਆ, ਪੈਟਰੋਲ ਡੀਜ਼ਲ ਬਹੁਤ ਮਹਿੰਗਾ ਹੋ ਗਿਆ।
ਯਾਰ, ਸਰਕਾਰਾਂ ਤਾਂ ਕੁਝ ਕਰ ਨਹੀਂ ਸਕੀਆਂ, ਮੈਂ ਹੀ ਲੋਕਾਂ ਦਾ ਫਾਇਦਾ ਕਰਦਾ।
ਪਰ ਕਿਲੋਮੀਟਰ ਕਿਉਂ ਪੱਟੀ ਜਾਂਦਾ?
ਆ ਜਿੰਨੇ ਕਿਲੋਮੀਟਰ ਆ ਨਾ, ਸਾਰੇ ਪੁੱਟ ਕੇ ਮੈਂ ਅੱਧੇ ਅੱਧੇ ਕਿਲੋਮੀਟਰ ਤੇ ਕਰ ਦੇਣੇ ਆ।
ਫੇਰ ਕੀ ਹੋਣਾ?
ਯਾਰ, ਕਿਲੋਮੀਟਰ ਛੋਟੇ ਹੋ ਜਾਣੇ, ਲੋਕਾਂ ਦਾ ਤੇਲ ਬਚੂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਆਪਣੇ ਕੋਲ I Phone Pro Max 14 ਹੈਗਾ?
1.5 ਲੱਖ ਦਾ ਫੋਨ ਲੈਣ ਆਇਆ ਬੰਦਾ, ਪਹਿਲੇ ਇਹਦੀ ਸੇਵਾ ਸੁਵਾ ਕਰਦੇ ਆ। ਭਾਈ, ਚਾਹ ਪੀਓਗੇ, ਠੰਡਾ ਪੀਓਗੇ ਜੀ?
ਭਾਈ, ਠੰਡਾ ਹੀ ਲੈ ਆਓ, ਗਰਮੀ ਬੜੀ ਆ।
ਕੋਮਲ, ਠੰਡਾ ਲੈ ਕੇ ਆਈ ਭਾਜੀ ਦੀ।
ਉਹ ਥੋੜਾ ਹੋਰ ਪਾਇਓ।
ਹੋਰ ਲਓਗੇ ਭਾਜੀ?
ਹੈਗਾ, ਪਾ ਦਿਓ ਥੋੜਾ ਜਿਹਾ ਹੋਰ। ਭਾਜੀ, I Phone Pro Max 14 ਹੈਗਾ?
ਹਾਂਜੀ।
ਭਾਜੀ, ਆਹ ਦੇਖ, ਮੇਰੇ ਕੋਲ ਵੀ ਹੈਗਾ।